ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਅੱਜ ਸਾਡੇ ਜਾਣਕਾਰ ਸੱਜਣਾ ਦੇ ਵੱਲੋਂ ਜਰਮਨੀ ਤੋਂ ਇੱਕ ਮੈਗਜ਼ੀਨ, ਜੋ ਤੁਸੀਂ ਮੇਰੇ ਹੱਥ ਵਿੱਚ ਦੇਖ ਰਹੇ ਹੋ, ਪੰਜਾਬ, ਇਹਦਾ ਪਹਿਲਾ ਅੰਕ ਅੱਜ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਸ਼ਹੀਦਾਂ ਦੇ ਪਰਿਵਾਰਾਂ ਦੇ ਵੱਲੋਂ, ਪੰਥਕ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਰਿਲੀਜ਼ ਕੀਤਾ ਗਿਆ ਆ। ਇਹ ਪਹਿਲਾ ਮੈਗਜ਼ੀਨ ਕੌਮੀ ਸ਼ਹੀਦ ਭਾਈ ਦਿਲਾਵਰ ਸਿੰਘ ਜੀ ਨੂੰ ਸਮਰਪਿਤ ਕੀਤਾ ਗਿਆ ਆ ਤੇ ਇਹਦੇ ਵਿੱਚ ਭਾਈ ਦਿਲਾਵਰ ਸਿੰਘ ਜੀ ਦੀ ਜੀਵਨੀ ਵੀ ਛਾਪੀ ਗਈ ਹੈ। ਸੋ ਇਹ ਮੈਗਜ਼ੀਨ ਜੋ ਸਤੰਬਰ ਅਕਤੂਬਰ ਦੋ ਹਜ਼ਾਰ ਚੌਵੀ ਦਾ ਪਹਿਲਾ ਅੰਕ ਕੱਢਿਆ ਗਿਆ ਆ, ਇਹ ਸਾਡੇ ਵੀਰ ਭਾਈ ਮਨਜੀਤ ਸਿੰਘ ਭੋਗਲ ਜੋ ਜਰਮਨੀ ਤੋਂ ਆ, ਉਹ ਇਸ ਦੇ ਸੰਪਾਦਕ ਆ ਅਤੇ ਨਾਲ ਹੀ ਸਹਿ ਸੰਪਾਦਕ ਡਾਕਟਰ ਸੁਰਜੀਤ ਸਿੰਘ ਜਰਮਨੀ, ਜਿਨ੍ਹਾਂ ਨੇ ਪਹਿਲਾਂ ਦੋ ਕਿਤਾਬਾਂ ਵੀ ਲਿਖੀਆਂ ਤੇ ਹੁਣ ਇਹ ਮੈਗਜ਼ੀਨ ਲੈ ਕੇ ਪੰਥ ਅਤੇ ਪੰਜਾਬ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਆ। ਸੋ ਆਸ ਕਰਦਾ ਹਾਂ ਕਿ ਜਿਵੇਂ ਸੰਗਤਾਂ ਨੇ ਖਾਲਸਾ ਫਤਿਹਨਾਮਾ ਮੈਗਜ਼ੀਨ ਨੂੰ ਢੇਰ ਸਾਰਾ ਪਿਆਰ ਦਿੱਤਾ ਸੀ, ਸੋ ਹੁਣ ਇਸ ਪੰਜਾਬ ਮੈਗਜ਼ੀਨ ਨੂੰ ਵੀ ਸੰਗਤਾਂ ਪਿਆਰ ਦੇਣਗੀਆਂ। ਸੋ ਅਫਰੀਕਨ ਅਖਾਣ ਆ ਕਿ ਜਦੋਂ ਤੱਕ ਸ਼ੇਰਾਂ ਦੇ ਆਪਣੇ ਇਤਿਹਾਸਕਾਰ ਪੈਦਾ ਨਹੀਂ ਹੁੰਦੇ, ਹਮੇਸ਼ਾ ਸ਼ਿਕਾਰੀ ਦੀ ਬਹਾਦਰੀ ਦੀ ਗਾਥਾ ਲਿਖੀ ਜਾਵੇਗੀ। ਸ਼ੇਰ ਦੀ ਨਿਰਭੈਤਾ ਦੀ ਕਹਾਣੀ ਉਹ ਸ਼ਿਕਾਰੀ ਦੇ ਇਤਿਹਾਸਕਾਰ ਨੇ ਤਾਂ ਲਿਖਣੀ ਨਹੀਂ, ਉਹ ਤਾਂ ਕੋਈ ਸ਼ੇਰ ਦਾ ਹਮਦਰਦ ਹੀ ਲਿਖੇਗਾ। ਸੋ ਅਸੀਂ ਉਹਨਾਂ ਸ਼ੇਰਾਂ, ਉਹਨਾਂ ਸਿੰਘਾਂ ਸੂਰਮਿਆਂ ਦੇ ਹਮਦਰਦ ਬਣ ਕੇ ਆਪਣੇ ਜੁਝਾਰੂ ਸਿੰਘਾਂ ਦੇ ਹੱਕ ਵਿੱਚ, ਸੱਚ ਵਿੱਚ ਇਹ ਕਲਮ ਲਿਖਣ ਦਾ ਜਿਹੜਾ ਉਪਰਾਲਾ ਆ ਉਹ ਕੀਤਾ ਆ। ਸੋ ਇਸ ਮੈਗਜ਼ੀਨ ਦੇ ਰਾਹੀਂ ਪੰਥ ਅਤੇ ਪੰਜਾਬ ਦੇ ਜਿਹੜੇ ਮੁੱਦੇ ਆ ਉਹਨਾਂ ਦੇ ਉੱਤੇ ਗੱਲਬਾਤ ਕੀਤੀ ਜਾਵੇਗੀ। ਜਿਵੇਂ ਪਾਣੀਆਂ ਦਾ ਬੜਾ ਗੰਭੀਰ ਮੁੱਦਾ ਆ ਤੇ ਇਹਦੇ ਵਿੱਚ ਖਾਸ ਤੌਰ ਤੇ ਪਾਣੀਆਂ ਦੇ ਬਾਰੇ ਜਿਹੜੇ ਲੇਖ ਆ ਕਿ ਕਿਵੇਂ ਕੇਂਦਰ ਸਰਕਾਰ ਦੇ ਵੱਲੋਂ ਸਾਡੇ ਦਰਿਆਈ ਪਾਣੀ ਲੁੱਟੇ ਜਾ ਰਹੇ ਆ ਅਤੇ ਇਸ ਦੇ ਨਾਲ ਹੀ ਆਪਣੇ ਸ਼ਹੀਦਾਂ ਦੀ ਜਿਹੜੀ ਬਾਤ ਆ, ਸ਼ਹੀਦ ਸਿੰਘਾਂ ਦੀਆਂ ਜਿਹੜੀਆਂ ਜੀਵਨੀਆਂ ਉਹ ਇਸ ਮੈਗਜ਼ੀਨ ਦੇ ਵਿੱਚ ਛਪਿਆ ਕਰਨਗੀਆਂ। ਸੋ ਅਸੀਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਭਾਈ ਮਨਜੀਤ ਸਿੰਘ ਭੋਗਲ ਅਤੇ ਡਾਕਟਰ ਸੁਰਜੀਤ ਸਿੰਘ ਜਰਮਨੀ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੀ ਸ਼ਲਾਘਾ ਵੀ ਕਰਦੇ ਹਾਂ ਜਿਨ੍ਹਾਂ ਨੇ ਇਹ ਜਿਹੜਾ ਮੈਗਜ਼ੀਨ ਹੈ ਉਹ ਕੱਢਿਆ ਆ। ਸੋ ਕਲਮ ਅਤੇ ਕਿਰਪਾਨ ਦਾ ਸਫ਼ਰ ਜਿਹੜਾ ਆ ਉਹ ਜਾਰੀ ਰਹੇਗਾ, ਕਿਉਂਕਿ ਦੇਗ ਤੇਗ ਦਾ ਸਿਧਾਂਤ, ਸ਼ਸਤਰ ਅਤੇ ਸ਼ਾਸਤਰ ਦਾ ਸਿਧਾਂਤ ਸਾਨੂੰ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਆ, ਜਿੱਥੇ ਸਮੇਂ-ਸਮੇਂ ਦੇ ਉੱਤੇ ਖਾਲਸਾ ਜਾਬਰ ਜ਼ੁਲਮ ਹਕੂਮਤਾਂ ਦੇ ਵਿਰੁੱਧ ਤੇਗ ਦੇ ਨਾਲ ਲੜਦਾ ਆ ਰਿਹਾ, ਉਹਦੇ ਨਾਲ ਨਾਲ ਕਲਮ ਦਾ ਜਿਹੜਾ ਸਫ਼ਰ ਆ ਉਹ ਵੀ ਜਾਰੀ ਰਹੇਗਾ। ਸੋ ਜਿੰਨੀਆਂ ਵੀ ਸ਼ਖਸੀਅਤਾਂ ਨੇ ਇੱਥੇ ਆ ਕੇ ਇਸ ਮੈਗਜ਼ੀਨ ਨੂੰ ਜਾਰੀ ਕੀਤਾ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਇੱਕ ਵਾਰ ਫਿਰ ਅਸੀਂ ਜਰਮਨੀ ਦੇ ਸਿੰਘਾਂ ਦੀ ਸ਼ਲਾਘਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਵਿੱਚ ਪੰਜਾਬ ਦੇ ਹਿੱਤਾਂ ਦੇ ਵਾਸਤੇ, ਰਾਖੀ ਵਾਸਤੇ ਪਾਣੀਆਂ ਦਾ ਗੰਭੀਰ ਮੁੱਦਾ। ਇਹਦੇ ਇਲਾਵਾ ਜਿਹੜਾ ਹੈ, ਇਹਦੇ ਟਾਈਟਲ ਪੇਜ ਤੇ ਲਿਖਿਆ ਹੋਇਆ ਹੈ ਕਿ ਕਿਤੇ ਅਸੀਂ ਆਪਣਾ ਪੁਰਾਤਨ ਤੇ ਨਵੀਨਤਮ ਇਤਿਹਾਸ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਤੋਂ ਖੁੰਝ ਨਾ ਜਾਈਏ। ਕਿਤਨੀ ਵਧੀਆ ਗੱਲ ਲਿਖੀ ਹੈ, ਜਿਹੜਾ ਕਿ ਇਤਿਹਾਸ ਆਮ ਤੌਰ ਤੇ ਅਸੀਂ ਖੁੰਝ ਜਾਂਦੇ ਹਾਂ ਆਪਣੀਆਂ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਤੋਂ। ਔਰ ਇਹ ਸਾਰੇ ਕੁਝ ਉਪਰਾਲੇ ਜਿਹੜੇ ਨੇ, ਮੈਨੂੰ ਦੱਸਿਆ ਗਿਆ ਹੈ, ਭਾਈ ਰਣਜੀਤ ਸਿੰਘ ਜੀ ਇਹ ਮੇਰੇ ਨਾਲ ਖਲੋਤੇ ਨੇ, ਦਮਦਮੀ ਟਕਸਾਲ, ਜਿਹੜੇ ਕਿ ਪ੍ਰਧਾਨ ਨੇ ਭਿੰਡਰਾਂਵਾਲਾ ਸਿੱਖ ਯੂਥ ਫੈਡਰੇਸ਼ਨ ਦੇ। ਉਹਨਾਂ ਦੱਸਿਆ ਕਿ ਇਹਦੇ ਮੁੱਖ ਸੰਪਾਦਕ ਜਿਹੜੇ ਅਤੇ ਸੀਈਓ ਮਨਜੀਤ ਸਿੰਘ ਜੀ ਭੋਗਲ ਜਰਮਨੀ ਤੋਂ ਅਤੇ ਸਹਾਇਕ ਸੰਪਾਦਕ ਡਾਕਟਰ ਸੁਰਜੀਤ ਸਿੰਘ ਜਰਮਨੀ ਤੋਂ। ਸੋ ਇੱਕ ਪੰਥਕ ਉਪਰਾਲਾ ਹੈ। ਇਹ ਸਾਰਾ ਕੁਝ ਉਪਰਾਲਾ ਜਿਹੜਾ ਹੈ ਉਹ ਪੰਥਕ ਸੋਚ ਦੇ ਨਾਲ ਕੀਤਾ ਗਿਆ ਹੈ। ਅਸੀਂ ਇਹਨੂੰ ਗੁੱਡ ਵਿਸ਼ਿਜ਼ ਦਿੰਦੇ ਹਾਂ ਕਿ ਪੰਥ ਦੇ ਵਿੱਚ ਲਿਟਰੇਚਰ ਪੜ੍ਹਨ ਦੀ ਆਦਤ ਲੋਕਾਂ ਦੇ ਪਵੇ, ਜੋ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ Facebook ਅਤੇ YouTube ਕਰਕੇ ਇਹ ਆਦਤਾਂ ਜਿਹੜੀਆਂ ਨੇ ਘਟ ਰਹੀਆਂ ਨੇ। ਜਦ ਤੱਕ ਅਸੀਂ ਆਪਣੇ ਲਿਟਰੇਚਰ ਨੂੰ, ਆਪਣੇ ਇਤਿਹਾਸ ਨੂੰ ਪੜ੍ਹਾਂਗੇ ਨਹੀਂ, ਮੈਨੂੰ ਲੱਗਦਾ ਹੈ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਇਤਿਹਾਸ ਬਾਰੇ ਵੀ ਦੱਸ ਨਹੀਂ ਸਕਾਂਗੇ।
ਸੋ ਅੱਜ ਇਸ ਸ਼ੁਭ ਮੌਕੇ ਤੇ, ਇਸ ਸ਼ਹੀਦੀ ਦਿਹਾੜੇ ਤੇ ਇੱਕ ਮੈਗਜ਼ੀਨ ਪੰਜ ਆਬ, ਜਿਹੜਾ ਉਸ ਪੰਜਾਬ ਦੀ ਯਾਦ ਦਵਾਉਂਦਾ ਜਿਸ 'ਚ ਪੰਜ ਦਰਿਆ ਵਗਦੇ ਸੀ, ਕਿਉਂਕਿ ਇਹਦਾ ਸ਼ਬਦੀ ਅਰਥ ਹੈ ਪੰਜਾਂ ਦਰਿਆਵਾਂ ਦੀ ਧਰਤੀ, ਪਰੰਤੂ ਉਹ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਅੱਜ ਉਹ ਤਿੰਨ ਦਰਿਆਵਾਂ ਦੀ ਧਰਤੀ ਰਹਿ ਗਈ। ਸੋ ਜਿਹੜਾ ਇਸ ਮੈਗਜ਼ੀਨ 'ਚ ਸ਼ਹੀਦ ਭਾਈ ਦਿਲਾਵਰ ਸਿੰਘ ਬੱਬਰ ਦਾ ਵਿਸ਼ੇਸ਼ ਵਰਣਨ ਕੀਤਾ ਗਿਆ ਤੇ ਉਹ ਇਤਿਹਾਸ ਨੂੰ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਹੜਾ ਅੱਜ ਅਲੋਪ ਹੁੰਦਾ ਜਾ ਰਿਹਾ। ਸੋ ਬਹੁਤ ਵੱਡੀ ਇਹਨਾਂ ਦੀ ਸੰਪਾਦਕ ਸਾਹਿਬ ਦੀ ਜਰਮਨੀ ਤੋਂ ਹੈ, ਉਹਨਾਂ ਦੀ ਬਹੁਤ ਵੱਡੀ ਉਹ ਹੈ। ਭਾਈ ਰਣਜੀਤ ਸਿੰਘ ਜੀ ਜਿਹੜਾ ਦਮਦਮੀ ਟਕਸਾਲ ਦੇ ਮੁਖੀ ਵੀ ਹੈ, ਲਗਾਤਾਰ ਉਹਨਾਂ ਵੱਲੋਂ ਫਤਿਹਨਾਮਾ ਮੈਗਜ਼ੀਨ ਵੀ ਕੱਢਿਆ ਜਾ ਰਿਹਾ, ਜਿਹੜੇ ਪੰਥ ਦੀਆਂ, ਕੌਮ ਦੀਆਂ ਸਮੱਸਿਆਵਾਂ ਕੌਮ ਦੇ ਸਾਹਮਣੇ ਲਿਆਉਣੇ। ਸੋ ਬਹੁਤ ਵੱਡੀ ਅੱਜ ਅਸੀਂ ਇਸ ਦਿਹਾੜੇ ਤੇ, ਭਾਈ ਦਿਲਾਵਰ ਸਿੰਘ ਬੱਬਰ ਦੇ ਦਿਹਾੜੇ ਤੇ, ਸ਼ਹੀਦੀ ਦਿਹਾੜੇ ਤੇ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਕਿ ਜਿਨ੍ਹਾਂ ਨੇ ਉਹਨਾਂ ਪੰਜਾਬ ਦੇ ਮੁੱਦਿਆਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਹੜੇ ਸਰਕਾਰਾਂ ਵੱਲੋਂ ਗਲਤ ਨੀਤੀਆਂ ਕਰਕੇ ਅਲੋਪ ਕਰਨ ਦੀ ਕੋਸ਼ਿਸ਼ਾਂ ਹੋ ਰਹੀਆਂ। ਸੋ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ, ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਪੰਜ ਆਬ ਮੈਗਜ਼ੀਨ ਜਿਹੜਾ ਪੰਜਾਬ ਦੇ ਮੁੱਦਿਆਂ ਤੇ ਹੀ ਹਮੇਸ਼ਾ ਚੱਲਦਾ ਰਹੇਗਾ, ਸੋ ਇਹਨੂੰ ਵੱਧ ਤੋਂ ਵੱਧ ਪੜ੍ਹਨ ਤੇ ਘਰ ਘਰ ਲੈ ਕੇ ਜਾਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।